नमस्कार सत श्री अकाल आदाब स्वागत है ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਵਾਦ ਹਾਂ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਵਨ ਡੇ ਸੀਰੀਜ਼ ਵਿੱਚ ਦੱਖਣੀ ਅਫਰੀਕਾ ਨੂੰ ਹਰਾ ਕੇ ਦੇਸ਼ ਦਾ ਮਾਣ ਵਧਾਉਂਦੇ ਨਾਲ ਨਾਲ ਪੰਜਾਬ ਦਾ ਨਾਮ ਵੀ ਚਮਕਾਇਆ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਯਾਨੀ ਮੰਗਲਵਾਰ ਨੂੰ ਵੀਡੀਓ ਕਾਲ ਰਾਹੀਂ ਵਿਸ਼ਵ ਚੈਂਪੀਅਨ ਬਣੀਆਂ ਪੰਜਾਬ ਦੀਆਂ ਤੀਆਂ ਹਰਮਨਪ੍ਰੀਤਕੌਰ ਹਰਲੀਨ ਦਿਓਲ ਤੇ ਅਮਨਜੋਤ ਕੋਰ ਨੂੰ ਵਧਾਈ ਦਿੰਦੀ ਹੈ ਅਤੇ ਉਹਨਾਂ ਦਾ ਉਤਸ਼ਾਹ ਵਧਾਇਆ ਹੈ ਵੀਡੀਓ ਕਾਲ ਤੇ ਤਿੰਨਾਂ ਨਾਲ ਗੱਲਬਾਤ ਕਰਦੇ ਆ ਉਹਨਾਂ ਕਹਿਹਾ ਕਿ ਤੁਸੀਂ ਪੰਜਾਬ ਦੀਆਂ ਸ਼ੇਰਨੀਆਂ ਹੋ ਤੇ ਪੰਜਾਬ ਦੀਆਂ ਲੱਖਾਂ țiiਾਂ ਵਾਸਤੇ ਪ੍ਰੇਰਨਾ ਸਰੋਤ ਹੋ ਤੁਸੀਂ ਵਰਲਡ ਕੱਪ ਜਿੱਤ ਕੇ ਪੂਰੀ ਦੁਨੀਆ ਨੂੰ ਜਿੱਤ ਲਿਆ ਹੈ ਮੈਂ ਸਪੋਰਟਸ ਲਵਰ ਵੀ ਹਾਂ ਤੇ ਮੈਂ ਇੱਕ ਇੱਕ ਬਾਲ ਦੇਖੀ ਹੈ ਤੁਸੀਂ ਇਤਿਹਾਸ ਰਚ ਦਿੱਤਾ ਹੈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਸੀਂ ਵਰਲਡ ਕੱਪ ਜਿੱਤ ਲਿਆ ਤੁਸੀਂ ਦੁਨੀਆ ਜਿੱਤ ਲਈ ਥੈਂਕ ਯੂ ਸਰ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਮੈਨੂੰ ਇੱਥੇ ਬੁਲਾਇਆ ਬੜਾ ਲੋਕਾਂ ਦੇ ਵਿੱਚ ਬਹੁਤ ਸ਼ੌਅ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫਾਰਮ ਕੀਤਾ ਜਦੋਂ ਜਦੋਂ ਵੀ ਮੌਕਾ ਮਿਲਿਆ ਤੇ ਮੈਂ ਮੈਚ ਵੀ ਮੈਂ ਤਾਂ ਖੁਦ ਖੁਦ ਸਪੋਰਟਸ ਲਵਰ ਵੀ ਆ ਫੈਨ ਵੀ ਆ ਤੇ ਕੱਲੀ ਕੱਲੀ ਬਾਲ ਮੈਂ ਦੇਖੀ ਬਿਲਕੁਲ ਸਹੀ 12:00 ਵਜੇ ਜਿਹੜਾ ਕੈਚ ਤੁਸੀਂ ਕਲੈਰਕ ਦਾ ਲਿਆ ਸੀਗਾ ਉਦੇ ਨਾਲ ਤਾਰੀਖ ਨਹੀਂ ਬਦਲੀ ਉਹਦੇ ਨਾਲ ਤਾਰੀਖ ਬਦਲ ਗਈ ਮਤਲਬ ਇਤਿਹਾਸ ਬਦਲ ਗਿਆ ਕਮਾਲ ਕਰਤੀ ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰ ਵਾਂਗੂ ਕਿ ਕਿਵੇਂ ਲੱਗ ਰਿਹਾ ਹੈ ਤੇ ਕਿਉਂਕਿ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ ਲੱਤਾਂ ਜੀਆਂ ਕੰਬੀ ਜਾਂਦੀਆਂ ਨੇ ਕਿਤੇ ਪਛਾਣ ਪਜੂਲਤਾ ਨਹੀਂ ਆ ਗਿਆ ਨਹੀਂ ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰੀ ਸੈਮੀਫਾਈਨਲ ਫਾਈਨਲ ਤੱਕ ਪਹੁੰਚੇ ਵੀ ਆ ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਆਸਟ੍ਰੇਲੀਆ ਦਾ ਇੰਗਲੈਂਡ ਦਾ ਸਾਊਥ ਅਫਰੀਕਾ ਦਾ ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ ਪਰ ਜੋ 339 ਚੇਸ ਕਰਨੇ ਉਹ ਵੀ ਬਹੁਤ ਕਮਾਲ ਸੀਗਾ ਜਿੱਦੇ ਜੈਮਾ ਨੇ 127 ਨਾਟ ਆਊਟ ਬਣਾਏ ਨਾ ਤੋਂ ਤੁਹਾਡਾ ਵੀ ਉਸ ਵੇਲੇ ਤੁਸੀਂ 80 89 89 ਸੀ ਤੁਹਾਡੇ ਜੀ ਸਰ ਜੀ हां मैं उदों गुजरात सी का मैं ओ तो ओ मैच भी देख के ते बड़ा वो मैच ਦੇ ਵਿੱਚ ਵੀ ਤੁਸੀਂ ਸਾਰੇ ਇਮੋਸ਼ਨ ਹੋ ਗਏ ਸੀ ਤੇ ਇੱਕ ਬੱਡੀ ਮੂਮੈਂਟ ਸਾਡੇ ਦੀ हां जी ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਬਹੁਤ ਵੱਡੀ ਅਚੀਵਮੈਂਟ ਕਿਉਂਕਿ ਉਹਨਾਂ ਉਹ ਤਾਂ ਕਦੇ ਲੀਗ ਮੈਚ ਚ ਹਾਰੇ ਹੀ ਨਹੀਂ ਨਾ हां जी सर ਤੇ ਅਮਨਜੋਤ ਤੁਹਾਡੇ ਪਿਤਾ ਜੀ ਦੀ ਵੀ ਵੀਡੀਓ ਆਈ ਹੋਈ ਹੈ ਤੇ ਉਹ ਮੈਚ ਦੇਖ ਰਹੇ ਨੇ ਘਰੇ ਬੈਠੇ ਨੇ ਹੈ ਨਾ हां जी ਤੇ ਤੁਹਾਨੂੰ ਤਾਂ ਪੁੱਛ ਸਕਦਾ ਕਿਵੇਂ ਲੱਗ ਰਿਹਾ ਹੈ ਕੋਕੋ ਜਿਹੜਾ ਕੈਚ ਤੁਸੀਂ ਫੜਿਆ ਸੀਗਾ ਤੇ ਉਹ ਮਤਲਬ 2-3 ਵਾਰੀ ਇਦਾਂ ਇਦਾਂ ਹੋ ਗਿਆ ਸੀ ਉਹ ਅਸਲ 'ਚ ਕੈਚ ਨਹੀਂ ਫੜਿਆ ਅਸਲ 'ਚ ਓਪੀ ਸੀ ਜੀ ਸਰ ਜੀ ਹੈਨਾ ਤੇ ਤੁਸੀਂ ਸਾਡੇ ਪੰਜਾਬ ਦਾ ਮਾਣ ਹੋ ਤੇ ਤੁਸੀਂ ਜਦੋਂ ਆਓਗੇ ਇੱਥੇ ਤਾਂ ਤੁਹਾਡਾ ਸਨਮਾਨ ਵੀ ਕਰਾਂਗੇ ਤੁਹਾਨੂੰ ਪੂਰਾ ਮਾਣ ਇੱਜ਼ਤ ਪੰਜਾਬ ਦੇ ਵਿੱਚ ਤੁਸੀਂ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਕੁੜੀਆਂ ਨੂੰ ਪ੍ਰੇਰਨਾ ਮਿਲੂਗੀ ਕਿ ਅਸੀਂ ਕੁਝ ਕਰ ਸਕਦੇ ਹਾਂ ਅਸੀਂ ਵੀ ਕੁਝ ਕਰ ਸਕਦੇ ਹਾਂ ਸੋ ਤੁਸੀਂ ਸਾਡੀਆਂ ਬ੍ਰੈਂਡ ਮੈਸਜੇਸ ਇਸ ਗੱਲ ਦੀਆਂ ਕਿ ਪੰਜਾਬ ਦੇ ਵਿੱਚ ਪਹਿਲਾਂ ਇੱਕ ਇਹ ਵੀ ਸਾਡੇ ਤੇ ਲੱਗਿਆ ਸੀ ਧੱਬਾ ਜਿਹਾ ਕਿ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਸੀਗੇ ਕਿ ਸ਼ਾਇਦ ਇਹ ਕੰਮ ਦੀ ਨਹੀਂ ਹੈਗੀ ਜਾਂ ਇਹਨੂੰ ਪੱਥਰ ਵੀ ਤੇਰੇ ਤਾਂ ਪੁੱਤ ਪੱਥਰ ਮਾਰਿਆ ਮਤਲਬ ਨਾ ਪੱਥਰੀ ਕਹਿੰਦੇ ਸੀ ਇੱਟ ਕਹਿੰਦੇ ਸੀ ਨਾ ਸੋ ਪਰ ਤੁਸੀਂ ਇਹ ਸਾਬਤ ਕਰਤਾ ਕਿ ਜੇ ਮੌਕਾ ਮਿਲੇ ਤਾਂ ਜਿਹੜੇ ਓਡਾਰੀਆਂ ਨੇ ਉਹ ਸਮਾਨਾਂ ਚ ਉੱਚੀਆਂ ਲੱਗ ਸਕਦੀਆਂ ਨੇ ਦੇਖੋ ਤਾਂ ਕਪਤਾਨ ਸਾਹਿਬਾ ਤੁਸੀਂ ਕੀ ਕਹਿਣਾ ਚਾਹੋਗੇ ਫਿਰ ਵੀ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਜਾਂ ਜਿਹੜੇ ਤੁਹਾਡੇ ਬੈਲਵਿਸ਼ਰਸ ਨੇ ਜਾਂ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਦੁਆਵਾਂ ਕੀਤੀਆਂ ਉਹਨਾਂ ਲਈ ਹਾਂਜੀ ਸਰ ਸਾਡੇ ਸਾਡੇ ਲਈ ਇਹ ਵੱਡੀ ਅਚੀਵਮੈਂਟ ਹੈ ਔਰ ਇਸ ਇਸ ਟਾਈਮ ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰਿਆ ਦਾ ਕਰਨਾ ਚਾਹੁੰਦੇ ਆ ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕੀਤਾ ਜਦੋਂ ਦੇ ਤੁਸੀਂ ਪੰਜਾਬ ਦੇ ਸਿਗਨ ਬਣੇ ਹੋ ਸਪੋਰਟਸ ਵਾਲੇ ਦੇ ਤਾਂ ਪੂਰੀ ਲਾਈਫ ਚੇਂਜ ਹੋ ਗਈ ਹੈ ਕਿਉਂਕਿ ਅਸੀਂ ਬਸ ਥੋੜਾ ਜਿਹਾ ਵੀ ਅਚੀਵਮੈਂਟ ਨਹੀਂ ਕਰਦੇ ਤੁਸੀਂ ਸਾਨੂੰ ਉਹਦੇ ਹੀ ਕਾਲ ਕਰਦੇ ਹੋ ਉਹਦੀ ਮੈਸੇजेस ਕਰਦੇ ਹੋ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਸੀਐਮ ਨੇ ਉਹ ਸਾਨੂੰ ਇੰਨਾ ਕਲੋਜ਼ਲੀ ਵਾਚ ਕਰ ਰਹੇ ਨੇ ਸਾਡੀ ਹਰ ਇੱਕ ਪਰਫਾਰਮੈਂਸ ਨੂੰ ਇਤਨਾ ਅਪਰੀਸ਼ੀਏਟ ਕਰਦੇ ਆ ਔਰ ਆਮ ਸ਼ੋਰ ਕਿ ਤੁਹਾਡੀ ਇੰਨੀ ਦਾ ਇਨਵੋਲਵਮੈਂਟ ਹੈ ਇਹ ਪੰਜਾਬ ਵਿੱਚ ਪੂਰੀ ਅਵੇਅਰਨੈਸ ਲੈ ਕੇ ਆ ਰਹੀ ਹੈ। ਔਰ ਪੰਜਾਬ ਦੇ ਵਿੱਚ ਜਿੰਨੇ ਵੀ ਅੱਜ ਲੋਕ ਸਾਨੂੰ ਦੇਖ ਰਹੇ ਨੇ ਬਹੁਤ ਜ਼ਿਆਦਾ ਲੋਕੀ ਮੋਟੀਵੇਟ ਹੋਣਗੇ ਔਰ ਛੋਟੀ-ਵੜੀ ਕੁੜੀਆਂ ਜਿਨ੍ਹਾਂ ਨੇ ਸਾਨੂੰ ਟੀਵੀ ਦੇ ਵਿੱਚ ਦੇਖਿਆ ਖੇលਦੇ ਹੋਏ ਔਰ ਲਾਈਵ ਦੇਖਿਆ ਉਹਨਾਂ ਨੂੰ ਉਹਨਾਂ ਨੂੰ ਅਸੀਂ ਬਹੁਤ ਮੋਟੀਵੇਟ ਕਰਾਂਗੇ ਅੱਗੇ ক্রিকেট ਨਹੀਂ ਬਾਕੀ ਹੋਰ ਵੀ ਸਾਰੇ ਸਪੋਰਟਸ ਖੇਡਣ ਲਈ। ਨਹੀਂ ਬਹੁਤ ਵਧੀਆ। ਦੇਖੋ ਮੈਂ ਤਾਂ ਮੈਂ ਤਾਂ ਅਕਸਰ ਇਹ ਕਹਿ ਵੀ ਕਹਣਾ ਕਿ ਦੇਖੋ ਚਾਰ ਸਪੋਰਟਸ ਨੇ ਮੇਜਰ ਵਿਮਨ ਕ੍ਰਿਕਟ, ਮੈਨਸ ਕ੍ਰਿਕਟ ਹਾਕੀ ਤੇ ਫੁੱਟਬਾਲ ਚਾਰਾਂ ਦੇ ਕੈਪਟਨ ਪੰਜਾਬੀ ਨੇ ਇਸ ਵਕਤ ਹੈ ਨਾ ਸ਼ੁਭਮਨ ਗਿੱਲ ਹੋ ਗਿਆ ਉਧਰੋਂ ਤੇ ਇੱਧਰ ਆਪਣਾ ਤੁਸੀਂ ਹੋਗੇ ਤੇ ਉਹ ਆਪਣਾ ਹਰਮਨਪ੍ਰੀਤ ਉਹਦਾ ਨਾਂ ਵੀ ਹਰਮਨਪ੍ਰੀਤ ਹੀ ਹੈ ਆਪਣਾ ਹਾਕੀ ਵਾਲੇ ਜਿਹੜੇ ਮੁੰਡੇ ਨੇ ਉਹ ਤਾਂ 11 ਚੋਂ 9 ਪਲੇਅਰ ਆਪਣੇ ਨੇ ਤੇ ਜਦੋਂ ਤੁਹਾਨੂੰ ਸਨਮਾਨ ਕਰਨ ਲਈ ਤੁਸੀਂ ਬੁਲਾਏ ਸੀਗੇ ਤੇ ਸਾਰੇ ਤਾਂ ਉਦੋਂ ਸਾਰੇ ਪਲੇਅਰ ਆਏ ਸੀਗੇ ਤੇ ਸਪੋਰਟਸ ਦੇ ਵਿੱਚ ਅਚੀਵਮੈਂਟਸ ਜਿਹੜੀਆਂ ਪੰਜਾਬ ਦੀਆਂ ਬਹੁਤ ਹਿਸਟਰੀ ਵਧੀਆ ਬਹੁਤ ਵੱਡੀ ਹਿਸਟਰੀ ਹੈ ਪੰਜਾਬ ਦੀ ਤੇ ਹਰਲੀਨ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਪੀਰ ਮਛੱਲਾ ਖੇਡਣ ਜਾਂਦੇ ਹੁੰਦੇ ਸੀ ਤੇ ਤੁਹਾਨੂੰ ਇਸ ਪੀਸੀਏ ਚ ਖੇਡ ਨਹੀਂ ਦਿੰਦੇ ਸੀ ਹੈ ਨਾ ਤੇ ਮੈਨੂੰ ਯਾਦ ਹੈ ਤੁਸੀਂ ਮੈਨੂੰ ਇਹ ਕਿਹਾ ਸੀਗਾ ਤੇ ਮੈਨੂੰ ਕਹੇ ਸੀ ਵੀ ਇੱਥੇ ਵੀ ਪ੍ਰੈਕਟਿਸ ਕਰਨ ਦੋ ਵੀ ਮੈਂ ਜੇ ਵੱਡੇ ਗਰਾਊਂਡ ਚ ਨਹੀਂ ਪ੍ਰੈਕਟਿਸ ਹੋਊਗੀ ਤਾਂ ਫਿਰ ਇਹ ਕਿਵੇਂ ਮਿਣਿਆ ਜਾਊਗਾ ਕਿ ਛੱਕਾ ਕਿੱਧਰ ਮਾਰਨਾ ਤੇ ਹਰਲੀਨ ਤੁਸੀਂ ਕੀ ਕਹਿਣਾ ਚਾਹੋਗੇ ਨਹੀਂ ਸਰ ਬਹੁਤ ਵਧੀਆ ਲੱਗ ਰਿਹਾ ਸਾਡੇ ਵਾਸਤੇ ਇਹ ਲਾਈਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਬਟ ਮਤਲਬ ਮੈਂ ਇਹ ਕਹਾਂਗੀ ਕਿ ਹਰ ਚੀਜ਼ ਮਤਲਬ ਸਾਨੂੰ ਗਵਰਨਮੈਂਟ ਨੇ ਬਹੁਤ ਸਪੋਰਟ ਕਰੇ ਤੇ ਮਤਲਬ ਪਹਿਲਾਂ ਵੀ ਅਸੀਂ ਖੇਡਦੇ ਹੁੰਦੇ ਸੀਗੇ ਬਟ ਟੈਕਨੋਲਜਮੈਂਟ ਵਗੈਰਾ ਹੁਣ ਆਨ ਲੱਗੀ ਹੈ ਤੇ ਉਹਦੇ ਵਾਸਤੇ ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਰੀ ਚੀਜ਼ਾਂ ਵਾਸਤੇ ਤੇ ਜਿਵੇਂ ਹਰੀਦੀਨ ਨੇ ਕਿਹਾ ਕਿ ਸਪੋਰਟਸ ਵਾਲਿਆਂ ਦੀ ਲਾਈਫ ਚੇਂਜ ਹੋ ਗਈ ਮਤਲਬ ਆਈ ਰਿਮੈਂਬਰ ਕਿ ਜਦੋਂ ਆਪਾਂ ਤੇ ਤੋਂ ਪਿਛਲੀ ਵਾਰ ਇਹ ਅਸੀਂ ਕਾਮਨਵੈਲਥ ਵੀ ਲੈ ਆਏ ਸੀਗੇ ਤੇ ਤੁਹਾਡੀ ਸਪੀਚ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਕੋਈ ਚੀਫ ਮਿਨਿਸਟਰ ਇੰਨਾ ਇਨਵੋਲਡ ਹੈ ਸਪੋਰਟਸ ਦੇ ਵਿੱਚ ਤੁਸੀਂ ਸਿਰਫ ਕ੍ਰਿਕਟ ਨਹੀਂ ਹੋਰ ਵੀ ਸਪੋਰਟਸ ਦੇ ਵਿੱਚ ਬਹੁਤ ਹੀ ਜ਼ਿਆਦਾ ਰੁਚੀ ਰੱਖੀ ਸੀਗੀ ਹਰ ਚੀਜ਼ ਵਾਸਤੇ ਤੇ ਥੈਂਕ ਯੂ ਸੋ ਮਚ ਸਰ ਤੇ ਕਪਤਾਨ ਸਾਹਿਬਾ ਤੇ ਫਿਰ ਜੋ ਸ਼ਿਫਾਲੀ ਦੇਖੋ ਕਿਸਮਤ ਉਹ ਕਿਤੇ ਹੋਰ ਖੇਡਦੀ ਫਿਰਦੀ ਸੀ ਹੈਨਾ ਤੇ ਪ੍ਰਤੀਕਾਰ ਵਾਲ ਦੇ 6:00 ਵਜੇ ਤਾਂ ਫਿਰ ਉਹਨੂੰ ਬੁਲਾ ਲਿਆ ਪਰ ਪਹਿਲੇ ਮੈਚ ਬੋਲਿੰਗ ਨਹੀਂ ਕੀਤੀ ਤੇ ਦੂਜੇ ਮੈਚ ਤੁਸੀਂ ਜਦੋਂ ਬਾਲ ਫੜਾਈ ਤੁਹਾਨੂੰ ਉਮੀਦ ਸੀ ਕਿ ਇੱਕ ਓਵਰ ਚ ਦੋ ਵਿਕਟਾਂ ਲੈ ਜੂਗੀ। ਹੰਦੀ ਸਰ ਕਿਉਂਕਿ ਜਿਵੇਂ ਉਹ ਬੈਟਿੰਗ ਕਰ ਰਹੀ ਸੀ ਮੈਨੂੰ ਲੱਗ ਰਿਹਾ ਸੀ ਕਿ ਅੱਜ ਇਹਦਾ ਦਿਨ ਹੈ ਕਿਉਂਕਿ ਸਪੋਰਟਸ ਦੇ ਵਿੱਚ ਬੜਿਆ ਬੜਾ ਇੰਪੋਰਟੈਂਟ ਹੁੰਦਾ ਹੈ ਕਿ ਤੁਸੀਂ ਰਿਅਲਾਈਜ਼ ਕਰੋ ਕਿ ਕਿੰਧਰ ਦਿਨ ਚੱਲ ਰਿਹਾ ਵਧੀਆ। ਅ ਜਦੋਂ ਜਦੋਂ ਸਾਡੇ ਵੀ ਸਾਡਿਆਂ ਵੀ ਜਦੋਂ 14 15 ਰੈਲੀਆਂ ਹੋਣ ਤੇ ਪਹਿਲੀ ਰੈਲੀ ਚ ਭਾਸ਼ਣ ਵਧੀਆ ਹੋ ਜਾਏ ਫਿਰ ਪਤਾ ਲੱਗ ਜਾਂਦਾ ਵੀ ਅੱਜ ਆਪਣਾ ਦਿਨ ਹੈ। ਹਾਂਜੀ ਹਾਂਜੀ ਮਨ ਜਿਵੇਂ ਉਹਨੇ ਬੈਟਿੰਗ ਕੀਤੀ ਮੈਨੂੰ ਬਸ ਇਦਾਂ ਫੀਲ ਹੋਇਆ ਕਿ ਅੱਜ ਤੱਕ ਦਿਨ ਹੈ ਤੇ ਇੱਕ ਵਾਰੀ ਇੱਕ ਚਾਂਸ ਤਾਂ ਲੈ ਸਕਦੇ ਇੱਕ ਓਵਰ ਦਾ ਚਾਂਸ ਤਾਂ ਲੈ ਹੀ ਸਕਦੇ ਆ ਕਿ ਇਹਨੂੰ ਇੱਕ ਚਾਂਸ ਦੇਈਏ ਲੈਟਸ ਸੀ ਕੀ ਹੁੰਦਾ ਪਰ ਉਹਨੇ ਤਾਂ ਫਿਰ ਪਹਿਲੇ ਓਵਰ ਚ ਹੀ ਕਮਾਲ ਕਰਨਾ ਸ਼ੁਰੂ ਕਰਤਾ ਲੈ ਕਮਾਲ ਕਰਤਾ ਪਹਿਲੇ ਓਵਰ ਚ ਦੋ ਵਿਕਟਾਂ ਆ ਗਿਆ ਸੀਗੇ ਉਹ ਦੋ ਦੋ ਦੀਆਂ ਦੋ ਵੱਡੀਆਂ ਵਿਕਟਾਂ ਸਤ ਬੋਲਾਂ ਚ ਹੀ ਸਤ ਬੋਲਾਂ ਚ ਦੋ ਵਿਕਟਾਂ ਕਰਦੀਆਂ ਉਹਨੇ ਹਾਂ ਉਹ ਖਾਸ ਓਵਰ ਤਾਂ ਬਹੁਤ ਉਹਦੇ ਇਕਨੋਮਿਕਲੀ ਬਹੁਤ ਰਨ ਦਿੱਤੇ ਹੀ ਨਹੀਂ ਉਹਨੇ ਤੇ ਸ੍ਰੀ ਚਰਨੀ ਨੇ ਬਹੁਤ ਅੱਛੀ ਬੋਲ ਕੇ ਤੇ ਜੀ ਜੀ ਸਰ ਰਿਚਾ ਨੇ ਬਹੁਤ ਬਹੁਤ ਕਮਾਲ ਰਿਚਾ ਦੀ ਹਨਾ ਦੀਪਤੀ ਨੇ ਦੀਪਤੀ ਨੋ ਡਾਊਟ ਦੀਪਤੀ ਜੈ ਮੇਮ ਤੇ ਪਰ ਇਹ ਵੀ ਮੈਂ ਜਦੋਂ ਮੈਂ ਨੂੰ ਕੱਲੀ ਕੱਲੀ ਬੋਲਦਾ ਪਤਾ ਹੈ ਕਿਉਂਕਿ ਉਹਨਾਂ ਦੀ ਕੈਪਟਨ ਜਿਹੜੀ ਆ ਬਹੁਤ ਖਤਰਨਾਕ ਪਲੇਅਰ ਆ ਉਹ ਉਹਦਾ ਵਿਕਟ ਇੱਕ ਇੱਕ ਕੈਚ ਤਾਂ ਛੁੱਟ ਵੀ ਗਿਆ ਸੀ ਉਹਦਾ ਜੈ ਮਾ ਨੇ ਛੱਡਿਆ ਸੀ ਮੇਰੇ ਕੋਲ ਤੇ ਪਰ ਜਦੋਂ ਸੈਂਚਰੀ ਤੋਂ ਬਾਅਦ ਥੋੜਾ ਈਜ਼ੀ ਹੋ ਗਈ ਉਹ ਮੇਰੇ ਖਿਆਲ ਚ ਤੇ ਉਹ ਤੋਂ ਬਾਅਦ ਫਿਰ ਜਦੋਂ ਉਹ ਦਾ ਵਿਕਟਾ ਗਿਆ ਫਿਰ ਉਸ ਵੇਲੇ ਬਸ ਜਿਹੜਾ ਲੱਗਿਆ ਸੀ ਪਤਾ ਖੈਰ ਮੈਨੂੰ ਇਹ ਡਾਊਟ ਏ ਸੀ ਕਿ ਕੋਈ ਜਿਹੜੀ ਕਲੈਰਕ ਸੀ ਜਿਹਦਾ ਕੈਚ ਤੁਸੀਂ ਐਂਡ ਵਿੱਚ ਪਕੜਿਆ ਹਾਂਜੀ ਹਾਂਜੀ ਉਹਨੇ ਸੈਮੀ ਫਾਈਨਲ ਉਹਨੇ ਆਪਣਾ ਲੀਗ ਮੈਚ ਦੇ ਵਿੱਚ ਉਹ 54 ਬਾਲਾਂ ਤੇ 84 ਰਨ ਬਣਾ ਕੇ ਮੈਚ ਹੀ ਖੋ ਕੇ ਲੈ ਗਈ ਸੀ ਉਹ ਤਾਂ ਹਾਂਜੀ ਸਰ ਹਨਾ ਬਹੁਤ ਖਤਰਨਾਕ ਸੀ ਪਰ ਇਹ ਵੀ ਅਮਨਜੋਤ ਕਾਫੀ देर ਫਿਰ ਉੱઠી ਨਹੀਂ ਉਤੋਂ ਮੈਂ ਕੈਚ ਲੈ ਕੇ ਤੇ ਆਂਦੀ ਹੈ ਉਹ ਉਹ ਪੇਚ ਬਿਲਕੁਲ ਡਿਫਰੈਂਟ ਸੀ ਹਾਂ ਕੱਲ ਵਾਲੀ ਪੇਚ ਬਹੁਤ ਡਿਫਰੈਂਟ ਸੀ ਸਾਨੂੰ ਪਤਾ ਜਗਾ ਕਿ ਇਹ ਰਨ ਕਾਫੀ ਨੇ ਬਸ ਕੰਫिडेंस ਹੋ ਗਿਆ ਬਸ ਬੋਲਿੰਗ ਤੇ ਫਿਲਡਿੰਗ ਕਰਦੇ ਰਹਿਣਾ ਹ ਨਹੀਂ ਨਹੀਂ ਬੜਾ ਵਧੀਆ ਤਰੀਕੇ ਨਾਲ ਤੁਸੀਂ ਪਹਿਲਾਂ ਉਹਨੂੰ ਥੋੜਾ ਜਿਹਾ ਤੁਸੀਂ ਬੈਟਿੰਗ ਆਰਡਰ ਵੀ ਚੇਂਜ ਕੀਤਾ ਸੀ ਹਾਂਜੀ ਸਰ ਹਾਂ ਰਿਚਾ ਨੂੰ ਮੇਰੇ ਖਿਆਲ ਥੋੜਾ ਜਿਹਾ ਅੱਗੇ ਵਾਸਤੇ ਰੱਖਦੇ ਸੀ ਹਾਂ ਮੋ 40 ਓਵਰ ਤੋਂ ਬਾਅਦ ਹੀ ਆਇਸੀ ਪਰ ਜਿਹੜਾ ਤੁਹਾਡਾ ਕਪਤਾਨੀ ਦੀ ਵੀ ਤਾਰੀਫ ਹੋ ਰਹੀ ਹੈ ਕਿ ਬੋਲਿੰਗ ਚੇਂजेस ਹੈ ਨਾ ਤੇ ਔਰ ਜਦੋਂ ਵੀ ਬੋਲਿੰਗ ਚੇਂਜ ਹੋਈ ਕੁਝ ਨਾ ਕੁਝ ਹੈਪਨ ਹੋਇਆ ਹੈ ਨਾ ਕਿਸੇ ਨਾ ਕਿਸ ਤਰੀਕੇ ਨਾਲ ਪਰ ਕਿਉਂਕਿ ਦੋਨੇ ਟੀਮਾਂ ਪਹਿਲੀ ਵਾਰ ਫਾਈਨਲ ਖੇਡ ਰਹੀਆਂ ਸੀ ਪ੍ਰੈਸ਼ਰ ਤਾਂ ਫਿਰ ਇੱਕੋ ਜਿਹਾ ਸੀਗਾ ਹਾਂਜੀ ਹਾਂਜੀ ਤੇ ਬਾਕੀ ਤੁਹਾਨੂੰ ਟਰੋਫੀ ਲੈਣ ਵੇਲੇ ਨੱਚਦੇ ਨੂੰ ਵੀ ਦੇਖਿਆ ਭੰਗੜਾ ਪਾਉਂਦੇ ਨੂੰ ਤੇ ਪੰਜਾਬੀ ਪਗੜਾ ਬੰਦੇ ਜਾਂਦੀ ਦੀ ਬਿਲਕੁਲ ਬਿਲਕੁਲ ਤੇ ਆਪਣੇ ਅਰਸ਼ਪ੍ਰੀਤ ਵੀ ਮੈਨ ਆਫ ਦਿ ਮੈਚ ਉਸ ਦਿਨ ਆਏ ਹੈ ਨਾ ਤੇ ਅਭਿਸ਼ੇਕ ਦੀ ਫਾਰਮ ਵੀ ਅੱਛੀ ਚੱਲ ਰਹੀ ਹੈ ਸ਼ੁਮਨ ਵੀ ਤਾਂ ਸਾਰੀ ਪੰਜਾਬ ਦਾ ਜਿਹੜਾ ਸਾਡਾ ਸਪੋਰਟਸ ਦਾ ਜਿਹੜਾ ਬੈਚ ਹੈ ਮੈਂ ਕਹੂੰਗਾ ਸਾਰਾ ਬੈਚ ਹੀ ਬਹੁਤ ਵਧੀਆ ਪਰਫਾਰਮ ਕਰ ਰਿਹਾ ਹੈ ਤੇ ਤੁਸੀਂ ਆਓ ਪੰਜਾਬ ਚ ਕਦੋਂ ਆਣਾ ਪੰਜਾਬ ਸਰ ਅਸੀਂ ਸਾਨੂੰ ਹੌਲੀ ਹੌਲੀ ਪਤਾ ਚੱਲ ਰਿਹਾ ਹੈ ਕਿ ਸਾਡਾ ਕੱਲ ਕੀ ਹੈ ਓਕੇ ਤੁਸੀਂ ਆਓ मोस्ट वेलकम ਤੇ ਮਾਪਿਆਂ ਨੂੰ ਮਾਤਾ ਪਿਤਾ ਨੂੰ ਸਾਰਿਆਂ ਨੂੰ ਬਰਾਇਕ ਮੈਂ ਵਸੇ ਸੁਣ ਲਈ ਸੀ ਇੰਟਰਵਿਊ ਨਾਲ ਦੀ ਤੁਸੀਂ ਕਹ ਸੀ ਨਾ ਵੀ ਹਿੰਦੀ ਵੀ ਠੀਕ ਆ ਪੰਜਾਬੀ ਵੀ ਅੰਗਰੇਜ਼ੀ ਚ ਥੋੜਾ ਜਿਹਾ ਇਹ ਆਪਣਾ ਪੰਜਾਬੀਆਂ ਦਾ ਹੁੰਦਾ ਹੀ ਇਨਕ ਤਾ ਤੇ ਪਰ ਬੜਾ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੇ ਬਹੁਤ ਮਿਥਾਲੀ ਰਾਜ ਹੋ ਗਏ ਆ ਇਹ ਮਲਹੋਤਰਾ ਜਿਹਨਾਂ ਨੇ ਸ਼ੁਰੂਆਤ ਕੀਤੀ ਜਿਹਨਾਂ ਨੇ ਜਾਗ ਲਾਇਆ ਨਾ ਕਿ ਕੁੜੀਆਂ ਵੀ ਕ੍ਰਿਕਟ ਖੇਡ ਸਕਦੀਆਂ ਨਹੀਂ ਤਾਂ ਸਿਰਫ ਘਰੇ ਥਾਪੀ ਨਾਲ ਹੀ ਥੋੜਾ ਬਹੁਤ ਆਪਣੇ ਭਰਾਵਾਂ ਨਾਲ ਜਾਂ ਹੈ ਨਾ ਉੱਥੇ-ਉੱਥੇ ਖੇਡ ਲੈਂਦੇ ਸੀ ਤੇ ਉਹ ਉਹਦੇ ਚ ਵੀ ਸਮਝਦੇ ਨਹੀਂ ਸੀ ਵੀ ਚਲੋ ਦੋ ਬੱਲਾਂ ਇਹਨੂੰ ਖੜਾ ਦਿਓ ਯਾਰ ਦੋ ਬੱਲਾਂ ਝੋਟ ਹੋ ਜਾਣਾ ਇਹਨੇ ਹੈ ਨਾ ਤੇ ਪਰ ਹੁਣ ਹੁਣ ਜਿਹੜੀਆਂ ਡਾਈਆਂ ਲੱਗ ਰਹੀਆਂ ਨੇ ਜਾਂ ਜਿਹੜੇ ਕੈਚ ਫੜੇ ਜਾ ਰਹੇ ਨੇ ਉਹ ਮਤਲਬ ਵਰਲਡ ਕਲਾਸ ਕੈਚੇਸ ਨੇ ਸੋ ਅਮਨਜੋਤ ਸੈਮੀਫਾਈਨਲ ਚ ਵੀ ਜਿਹੜਾ ਵਿਨਿੰਗ 4 ਸੀਗਾ ਅਮਨਜੋਤ ਦਾ ਹੀ ਸੀਗਾ ਕੱਟ ਸ਼ਾਟ ਹੈ ਨਾ ਕੱਟ ਸ਼ਾਟ ਦੋ ਚੌਕੇ ਤਾਂ ਆਖਰੀ ਜਿਹੜੇ ਨੇ ਉਹ ਤੇ ਮੈਨੂੰ ਇਹ ਲੱਗ ਜਾਨਾ ਸੀ ਕਿ ਵੀ ਹਜੇ ਕਾਫੀ ਬੋਲਾਂ ਪਈਆਂ ਨੇ ਹੁਣ ਕਾਫੀ ਫਰਕ ਪੈ ਗਿਆ ਇੱਕ ਇੱਕ ਦੋ ਦੋ ਲੈ ਲੋ ਕਿਤੇ ਆਉਣਾ ਪਰ ਮੈਨੂੰ ਗਾਲੀ ਸੀ ਜਲਦੀ ਸੀ ਸੋ ਅਮਨ ਕਰਦਿਆਂ ਨੂੰ ਕਰਦਿਆ ਨਾ ਗੱਲ ਹੋ ਗਈ ਤਾਂ ਕੀ ਕਹਿੰਦੇ ਹਾਂਜੀ ਸਰ ਸਾਰੇ ਖੁਸ਼ ਨੇ ਬਸ ਮੈਂ ਵੇਟ ਕਰ ਰਹੇ ਸਾਰੇ ਆਂਦੇ ਹਾਂ ਤੁਸੀਂ ਆਓ ਸਾਨੂੰ ਸਾਰਿਆਂ ਨੂੰ ਹੀ ਉਨਾ ਹੀ ਇੰਤਜ਼ਾਰ ਹੈ ਸਾਰਿਆਂ ਨੂੰ ਤੁਸੀਂ ਆਓ ਤੁਹਾਨੂੰ ਅਸੀਂ ਅੱਖਾਂ ਤੇ ਬਿਠਾਵਾਂਗੇ ਤੁਹਾਡਾ ਸਵਾਗਤ ਕਰਾਂਗੇ ਤੇ ਤੁਹਾਨੂੰ ਤੁਸੀਂ ਪੰਜਾਬ ਦੀ ਸਾਡੇ ਪੰਜਾਬ ਦਾ ਮਾਣ ਹੋ ਤੁਸੀਂ ਪੰਜਾਬ ਦੀਆਂ ਸ਼ੇਰਨੀਆਂ ਹੋ ਔਰ ਸਾਡੀਆਂ ਲੱਖਾਂ ਧੀਆਂ ਵਾਸਤੇ ਤੁਸੀਂ ਪ੍ਰੇਰਨਾ ਸਰੋਤ ਹੋ ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ ਤੇ ਵਰਲਡ ਕੱਪ ਦੀ ਟਰੋਫੀ ਜਿਹੜੀ ਹੈ ਉਹ ਪੰਜਾਬ ਚ ਆਊਗੀ ਕਿ ਮਤਲਬ ਟਾਈਮ ਲੱਗ ਜੂਗਾ ਅਜੇ ਕਿਤੇ ਹੋਰ ਜਾਣਾ ਉਹਨੇ ਪਹਿਲਾਂ ਨੇ ਜ਼ਰੂਰ ਉਹ ਤਾਂ ਆਫਿਸ ਚਲੀ ਜਾਏਗੀ ਪੀਸੀਆ ਆਫਿਸ ਤੇ ਬੈਸੇ ਆਪਾਂ ਮੰਗਾ ਨਹੀਂ ਸਕਦੇ ਵੀ ਮੈਂ ਗੱਲ ਕਰ ਲੈਣਾ ਉਹਨਾਂ ਨਾਲ ਵੀ ਰਿਕਵੈਸਟ ਕਰਾਂਗੇ ਰਿਕਵੈਸਟ ਕਰਾਂਗੇ ਜੀ ਜੀ ਹਾਂ ਵੀ ਸਾਨੂੰ ਭਈ ਅਸੀਂ ਕਿਹੜਾ ਦੇਣਾ ਇਹਦਾ ਪੰਜਾਬ ਚ ਜੀ ਸਰ ਜੀ ਤੇ ਕਪਤਾਨ ਦੀ ਸਟੇਟ ਤਾਂ ਹੋਣੀ ਚਾਹੀਦੀ ਆ ਉਹ ਨੇ ਲੋਕ ਦੇਖਣਾ ਚਾਹੁੰਦੇ ਨੇ ਹੱਥ ਲਾ ਕੇ ਜਿਵੇਂ ਆਪਾਂ ਨੂੰ ਕਹਿੰਦੇ ਹੁੰਦੇ ਕਿ ਤੁਹਾਨੂੰ ਪਹਿਲਾਂ ਟੈਲੀਵਿਜ਼ਨ ਤੇ ਦੇਖਿਆ ਸੀ ਹੱਥ ਲਾ ਕੇ ਅੱਜ ਪਹਿਲੀ ਵਾਰ ਦੇਖਿਆ ਚਲੋ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਚਿਹਰੇ ਦੀ ਸਮਾਈਲ ਮੁਸਕਰਾਹਟ ਦੱਸਦੀ ਹੈ ਕਿ ਤੁਸੀਂ ਮਿਹਨਤ ਕੀਤੀ ਉਸ ਮਿਹਨਤ ਦਾ ਮੁੱਲ ਮਿਲਿਆ ਔਰ ਜਦੋਂ ਮਿਹਨਤ ਤੋਂ ਬਾਅਦ ਫਲ ਮਿਲਦਾ ਉਸ ਫਲ ਦਾ ਜਿਹੜਾ ਸਵਾਦ ਹੈ ਉਹ ਵੱਖਰਾ ਹੀ ਹੁੰਦਾ ਸੋ ਮੇਰੇ ਖਿਆਲ ਚ ਉਹ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨੇ ਮਰਜ਼ੀ ਇੰਟਰਵਿਊ ਦੇ ਲਿਓ ਪਰ ਜੋ ਤੁਹਾਡੇ ਅੰਦਰ ਫੀਲਿੰਗ ਹੈ ਜੋ ਤੁਹਾਡੇ ਅੰਦਰ ਵਰਲਡ ਚੈਂਪੀਅਨ ਬਣਨ ਦਾ ਜਿਹੜਾ ਸਾਰੀ ਉਮਰ ਵਾਸਤੇ ਤੁਹਾਡੇ ਜਿਹੜਾ ਨਾਮ ਰਹੂਗਾ ਤੇ ਮਾਪੇ ਪ੍ਰਾਊਡ ਨਾਲ ਅੱਗੇ ਅਗਲੀਆਂ ਪੀੜ੍ਹੀਆਂ ਪ੍ਰਾਊਡ ਨਾਲ ਦੱਸਿਆ ਕਰਨਗੀਆਂ ਕਿ ਸਾਡੇ ਜਿਹੜੇ ਕਰ ਰਾਫੀ ਬਿਨਰ ਜਿਹੜੇ ਸੀਗੇ ਜਿਵੇਂ ਅੱਜ 올ੰਪੀਅਨ ਦੱਸਦੇ ਆ ਕੋਈ ਕਿ ਮੈਂ 1900 73 ਦਾ ਜਾਂ 1982 ਦੇ 올ੰਪਿਕ ਦਾ ਵਿੱਚ ਮੈਂ 올ੰਪੀਅਨ ਆ ਜਾ ਇਦਾਂ ਦੱਸ ਦਿਆ ਨਾ ਪ੍ਰਾਊਡ ਨਾਲ ਹਾਂਜੀ ਜੀ ਸੋ ਇੱਕ ਇਤਿਹਾਸ ਤੁਸੀਂ ਰਚਤਾ ਤੇ ਤੁਹਾਡੀ ਖੁਸ਼ੀ ਜਿਹੜੀ ਹੈ ਉਹ ਸਾਡੀ ਖੁਸ਼ੀ ਹੈ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਹਨ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਤੁਸੀਂ ਆਓ ਅਸੀਂ ਤੁਹਾਡੇ ਨਾਲ ਖੁਸ਼ੀਆਂ ਤੁਹਾਡੀਆਂ ਵੰਡਾਂਗੇ ਤੇ ਖੁਸ਼ੀਆਂ ਸਾਰੇ ਪੰਜਾਬ ਦੀਆਂ ਦੁੱਗਣੀਆਂ ਤਿਗਣੀਆਂ ਕਰਾਂਗੇ ਆਪਾਂ ਥੈਂਕ ਯੂ ਸਰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜਿੰਦਾਬਾਦ ਜਿਉਂਦੇ ਬਸਤੀਆਂ ਰਹੋ ਧੰਨਵਾਦ ਸਸਿਕਾ ਸੈਂ ਸਸਿਕਾ